ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਸੱਚ ਦਾ ਪਾਠ। ਮਹਾਭਾਰਤ ਵਿੱਚ ਇੱਕ ਕਥਾ ਹੈ ਕਿ ਗੁਰੂ ਦਰੋਣਾਚਾਰਿਆ ਸੋਚਦੇ ਸਨ ਕਿ ਸਾਰੇ ਪਾਂਡਵਾਂ ਤੇ ਕੌਰਵਾਂ ਵਿੱਚੋਂ ਯੁਧਿਸ਼ਠਿਰ ਸਭ ਤੋਂ ਬੁੱਧੀਮਾਨ ਹੈ, ਪਰ ਕੁਝ ਦਿਨਾਂ ਦੇ ਤਜਰਬੇ ਤੋਂ ਬਾਅਦ ਉਹਨਾਂ ਨੂੰ ਅਹਿਸਾਸ ਹੋਣ ਲੱਗਾ ਕਿ ਉਹ ਬਿਲਕੁਲ ਬੁੱਧੂ ਹੈ। ਹੋਰ ਬੱਚੇ ਤਾਂ ਅੱਗੇ ਜਾਣ ਲੱਗੇ, ਹਰ ਰੋਜ਼ ਨਵੇਂ-ਨਵੇਂ ਸਬਕ ਸਿੱਖਣ ਲੱਗੇ, ਪਰ ਯੁਧਿਸ਼ਠਿਰ ਪਹਿਲੇ ਪਾਠ ਤੇ ਹੀ ਅੜਿਆ ਰਿਹਾ। ਆਖਿਰ ਦਰੋਣਾਚਾਰਿਆ ਦੀ ਸਹਿਨ ਸਮਰੱਥਾ ਖਤਮ ਹੋ ਗਈ। ਉਹਨਾਂ ਨੇ ਪੁੱਛਿਆ, ਕੀ ਤੂੰ ਅੱਗੇ ਵੀ ਵਧੇਂਗਾ ਜਾਂ ਪਹਿਲੇ ਪਾਠ ਤੇ ਹੀ ਰੁਕਿਆ ਰਹੇਂਗਾ? ਤਾਂ ਯੁਧਿਸ਼ਠਿਰ ਨੇ ਕਿਹਾ, ਗੁਰੂਵਰ, ਜਦੋਂ ਤੱਕ ਪਹਿਲਾ ਪਾਠ ਸਮਝ ਵਿੱਚ ਨਹੀਂ ਆ ਜਾਂਦਾ, ਉਦੋਂ ਤੱਕ ਦੂਜੇ ਪਾਠ ਤੇ ਜਾਣ ਦਾ ਸਾਰ ਵੀ ਕੀ ਹੈ? ਪਹਿਲਾ ਪਾਠ ਸੀ ਸੱਚ ਦੇ ਬਾਰੇ ਵਿੱਚ। ਦੂਜੇ ਬੱਚਿਆਂ ਨੇ ਇਸ ਨੂੰ ਪੜ੍ਹ ਲਿਆ, ਯਾਦ ਕਰ ਲਿਆ ਅਤੇ ਅੱਗੇ ਵਧਦੇ ਗਏ। ਪਰ ਯੁਧਿਸ਼ਠਿਰ ਨੇ ਕਿਹਾ ਕਿ ਜਦੋਂ ਤੱਕ ਮੈਂ ਸੱਚ ਬੋਲਣ ਨਹੀਂ ਲੱਗ ਜਾਂਦਾ, ਸੱਚ ਨੂੰ ਆਪਣੇ ਜੀਵਨ ਦਾ ਹਿੱਸਾ ਨਹੀਂ ਬਣਾ ਲੈਂਦਾ, ਉਦੋਂ ਤੱਕ ਮੈਂ ਦੂਜੇ ਪਾਠ ਤੱਕ ਕਿਵੇਂ ਜਾ ਸਕਦਾ ਹਾਂ? ਦਰੋਣਾਚਾਰੀਆ ਸਮਝ ਗਏ। ਯੁਧਿਸ਼ਠਿਰ ਦੀ ਇਹ ਮਨੋਦਸ਼ਾ ਦੇਖ ਕੇ ਦਰੋਣਾਚਾਰਿਆ ਨੇ ਪਹਿਲੀ ਵਾਰ ਸਮਝਿਆ ਕਿ ਵਾਕਿਆ ਹੀ ਸੱਚ ਤੋਂ ਪਰੇ ਹੋਰ ਕੀ ਹੋ ਸਕਦਾ ਹੈ। ਫਿਰ ਉਹਨਾਂ ਨੇ ਉਸ ਨੂੰ ਕਿਹਾ, ਸਹੀ ਹੈ, ਤੂੰ ਬਿਲਕੁਲ ਜਲਦੀ ਨਾ ਕਰ। ਜੇਕਰ ਤੂੰ ਸਿਰਫ ਪਹਿਲਾ ਪਾਠ ਹੀ ਕਰ ਲਵੇਂ ਤਾਂ ਸਮਝੀਂ ਕਿ ਸਾਰੇ ਪਾਠ ਪੂਰੇ ਹੋ ਗਏ, ਫਿਰ ਦੂਜੇ ਪਾਠ ਦੀ ਲੋੜ ਹੀ ਕਿੱਥੇ ਰਹੇਗੀ? ਜੇਕਰ ਸੱਚ ਬੋਲਣਾ ਹੀ ਆ ਗਿਆ, ਸੱਚ ਹੋਣਾ ਹੀ ਆ ਗਿਆ, ਤਾਂ ਹੋਰ ਪਿੱਛੇ ਕੀ ਰਹਿ ਗਿਆ? ਪਾਠ ਜੇਕਰ ਸਿਰਫ ਪੜ੍ਹਨਾ ਹੋਵੇ ਤਾਂ ਇੱਕ ਗੱਲ ਹੈ, ਪਰ ਜੇਕਰ ਪਾਠ ਜਿਉਣਾ ਹੋਵੇ ਤਾਂ ਬਿਲਕੁਲ ਵੱਖਰੀ ਗੱਲ ਹੈ। ਅੰਤ ਵਿੱਚ ਮਹਾਭਾਰਤ ਵਿੱਚ ਇੱਕ ਹੋਰ ਕਥਾ ਹੈ ਕਿ ਜਦੋਂ ਸਾਰੇ ਪਾਂਡਵ ਭਰਾ ਸਵਰਗ ਵੱਲ ਚੜ੍ਹ ਰਹੇ ਸਨ ਤਾਂ ਉਹ ਇੱਕ ਇੱਕ ਕਰਕੇ ਡਿੱਗਣਾ ਸ਼ੁਰੂ ਹੋ ਗਏ, ਪਿਘਲਣਾ ਸ਼ੁਰੂ ਹੋ ਗਏ, ਗਲਣ ਲੱਗੇ। ਸਵਰਗ ਦੇ ਰਾਹ ਤੋਂ ਹੌਲੀ-ਹੌਲੀ ਇੱਕ ਇੱਕ ਕਰਕੇ ਹੇਠਾਂ ਡਿੱਗਣ ਲੱਗੇ। ਸਵਰਗ ਦੇ ਦਰਵਾਜ਼ੇ ਤੱਕ ਸਿਰਫ ਯੁਧਿਸ਼ਠਿਰ ਅਤੇ ਉਸ ਦਾ ਕੁੱਤਾ ਪਹੁੰਚੇ। ਸੱਚ ਪਹੁੰਚਿਆ ਤੇ ਸੱਚ ਦਾ ਡੂੰਘਾ ਸਤਸੰਗ ਜਿਸ ਨੇ ਕੀਤਾ ਉਹ ਪਹੁੰਚਿਆ। ਇਹ ਕੁੱਤਾ ਹਮੇਸ਼ਾ ਉਸ ਦੇ ਨਾਲ ਰਿਹਾ ਸੀ। ਉਸ ਦੀ ਸ਼ਰਧਾ ਅਪਾਰ ਸੀ। ਭਰਾਵਾਂ ਦੀ ਸ਼ਰਧਾ ਵੀ ਇੰਨੀ ਵੱਡੀ ਨਹੀਂ ਸੀ। ਭਰਾ ਵੀ ਰਸਤੇ ਵਿੱਚ ਗਲ ਗਏ, ਪਰ ਕੁੱਤਾ ਨਾ ਗਲਿਆ। ਉਸ ਦੀ ਨਿਹਚਾ ਅਨੋਖੀ ਸੀ। ਉਸ ਨੇ ਕਦੇ ਸ਼ੱਕ ਕੀਤਾ ਹੀ ਨਹੀਂ ਸੀ। ਉਹ ਯੁਧਿਸ਼ਠਿਰ ਦੇ ਇਸ਼ਾਰੇ ਨੂੰ ਹੀ ਆਪਣਾ ਜੀਵਨ ਸਮਝਦਾ ਸੀ। ਯੁਧਿਸ਼ਠਿਰ ਵੀ ਹੈਰਾਨ ਸੀ ਕਿ ਭਰਾਵਾਂ ਦਾ ਵੀ ਸਾਥ ਛੁੱਟ ਗਿਆ, ਉਹ ਵੀ ਡਿੱਗ ਗਏ ਰਾਹ 'ਚ, ਸਵਰਗ ਦੇ ਦਰਵਾਜ਼ੇ ਤੱਕ ਨਾ ਪਹੁੰਚ ਸਕੇ।
ਆ ਸਕਿਆ ਤਾਂ ਇਹ ਕੁੱਤਾ। ਦਰਵਾਜ਼ਾ ਖੁੱਲਿਆ, ਯੁਧਿਸ਼ਠਰ ਦਾ ਸਵਾਗਤ ਕੀਤਾ ਗਿਆ, ਪਰ ਦਰਬਾਨ ਨੇ ਕਿਹਾ, ਕਿਰਪਾ ਕਰਕੇ ਤੁਸੀਂ ਹੀ ਅੰਦਰ ਆ ਸਕਦੇ ਹੋ, ਇਹ ਕੁੱਤਾ ਨਹੀਂ ਆ ਸਕੇਗਾ। ਕੋਈ ਕੁੱਤਾ ਇਸ ਤੋਂ ਪਹਿਲਾਂ ਕਦੇ ਸਵਰਗ ਵਿੱਚ ਜਾ ਵੀ ਨਹੀਂ ਸਕਿਆ ਸੀ। ਮਨੁੱਖਾਂ ਨੂੰ ਹੀ ਸਵਰਗ ਮੁਸ਼ਕਲ ਨਾਲ ਮਿਲਦਾ ਹੈ। ਯੁਧਿਸ਼ਠਰ ਨੇ ਕਿਹਾ, ਫਿਰ ਤਾਂ ਮੈਂ ਵੀ ਅੰਦਰ ਨਹੀਂ ਆ ਸਕਾਂਗਾ। ਜਿਸ ਕੁੱਤੇ ਨੇ ਮੇਰਾ ਇੰਨੀ ਦੂਰ ਤੱਕ ਸਾਥ ਦਿੱਤਾ, ਜਿੱਥੇ ਮੇਰੇ ਭਰਾ ਵੀ ਮੇਰੇ ਸਾਥੀ ਨਹੀਂ ਹੋ ਸਕੇ, ਸੰਗੀ ਨਾ ਹੋ ਸਕੇ, ਜਿਸ ਦੀ ਸ਼ਰਧਾ ਅਜਿਹੀ ਵਿਸ਼ੇਸ਼ ਹੈ ਜੋ ਮੇਰੇ ਨਾਲ ਇੰਨੀ ਦੂਰ ਤੱਕ ਆਇਆ ਹੈ, ਮੈਂ ਕਿਸੇ ਕੀਮਤ ਤੇ ਵੀ ਉਸ ਦਾ ਸਾਥ ਨਹੀਂ ਛੱਡ ਸਕਦਾ। ਨਹੀਂ ਤਾਂ ਮੈਂ ਕੁੱਤੇ ਤੋਂ ਵੀ ਗਿਆ ਗੁਜ਼ਰਿਆ ਹੋਇਆ ਹੋਵਾਂਗਾ। ਜਿਸ ਨੇ ਮੇਰਾ ਸਾਥ ਦਿੱਤਾ, ਮੈਂ ਤਾਂ ਉਸ ਦਾ ਸਾਥ ਦੇਵਾਂਗਾ। ਤੁਸੀਂ ਦਰਵਾਜ਼ੇ ਬੰਦ ਕਰ ਲਵੋ। ਫਿਰ ਸਾਰਾ ਸਵਰਗ ਹੱਸਣ ਲੱਗਾ। ਦੇਵਤਿਆਂ ਦੀ ਭੀੜ ਇਕੱਠੀ ਹੋ ਗਈ ਤੇ ਉਹਨਾਂ ਨੇ ਕਿਹਾ, ਤੁਸੀਂ ਅੰਦਰ ਆਓ। ਫਿਰ ਯੁਧਿਸ਼ਠਰ ਨੇ ਧਿਆਨ ਨਾਲ ਵੇਖਿਆ, ਇਹ ਕੋਈ ਕੁੱਤਾ ਨਹੀਂ ਸੀ, ਇਹ ਵਿਸ਼ਨੂੰ ਆਪ ਸਨ। ਇੱਕ ਪ੍ਰੀਖਿਆ ਸੀ। ਜੇਕਰ ਯੁਧਿਸ਼ਠਰ ਉਸ ਸਮੇਂ ਕੁੱਤੇ ਨੂੰ ਭੁੱਲ ਜਾਂਦੇ ਤੇ ਅੰਦਰ ਵੜ ਜਾਂਦੇ ਤਾਂ ਸਵਰਗ ਖੁੰਝ ਜਾਂਦਾ। ਇਹ ਪ੍ਰੀਖਿਆ ਸੀ ਪ੍ਰੇਮ ਦੀ, ਸ਼ਰਧਾ ਦੀ ਤੇ ਸਭ ਤੋਂ ਵੱਧ ਸੱਚ ਤੇ ਟਿਕੇ ਰਹਿਣ ਦੀ। ਸਿਰਫ ਇੱਕ ਹੀ ਪਾਠ ਯੁਧਿਸ਼ਠਰ ਨੇ ਸਿੱਖਿਆ, ਸੱਚ। ਇੰਨਾ ਹੀ ਕਾਫੀ ਰਿਹਾ ਜੋ ਸਵਰਗ ਤੱਕ ਲੈ ਗਿਆ। ਅਰਜਨ ਨੂੰ ਸਿੱਖਣ ਵਿੱਚ ਬਹੁਤ ਦੇਰ ਲੱਗੀ। ਪੂਰੀ ਗੀਤਾ ਕ੍ਰਿਸ਼ਨ ਨੇ ਕਹੀ, ਪਰ ਫਿਰ ਵੀ ਉਸ ਦੇ ਸੰਦੇਹ ਵੱਧਦੇ ਹੀ ਚਲੇ ਗਏ। ਯੁਧਿਸ਼ਠਰ ਨੇ ਸਿਰਫ ਇੱਕ ਹੀ ਪਾਠ ਸਿੱਖਿਆ ਜੀਵਨ ਵਿੱਚ, ਉਹ ਛੋਟਾ ਜਿਹਾ ਪਾਠ ਸੀ ਸੱਚ ਦਾ। ਇੱਥੋਂ ਤੱਕ ਕਿ ਗੁਰੂ ਤੱਕ ਨੂੰ ਸ਼ੱਕ ਹੋਇਆ ਕਿ ਉਹ ਥੋੜਾ ਜਿਹਾ ਮੰਦਬੁੱਧੀ ਜਾਪਦਾ ਹੈ, ਜੋ ਪਹਿਲੇ ਹੀ ਪਾਠ ਵਿੱਚ ਫਸਿਆ ਹੋਇਆ ਹੈ। ਪਰ ਫਿਰ ਸਮਝ ਆਇਆ ਕਿ ਇਸ ਪਹਿਲੇ ਪਾਠ ਤੋਂ ਅੱਗੇ ਹੋਰ ਪਾਠ ਹੀ ਕਿਹੜੇ ਹਨ। ਧੰਨਵਾਦ।